ਬਈ ਕੀ ਨਾਮ ਹੈ ਕਿਹੜਾ ਪਿੰਡ ਮੇਰਾ ਨਾਮ ਵੀਰਜੀ ਸੂਰਜਪਾਲ ਸਿੰਘ ਹੈ ਪਿੰਡ ਚੱਕ ਮਛਰੀਖਾਨੇ ਦਾ ਕਦੋਂ ਤੁਹਾਡਾ ਵਿਆਹ ਹੋਇਆ ਸੀਗਾ ਕੀ ਗੱਲਬਾਤ ਹੋਈ ਸੀ ਤੇ ਹੁਣ ਕੀ ਕੁਝ ਹੋਇਆ ਇਸ ਬਾਰੇ थोड़ा ਖੁੱਲ ਕੇ ਜਾਣਕਾਰੀ ਦਿਓ ਵੀਰਜੀ ਵਿਆਹ ਮੇਰਾ ਸਾਤ ਇੱਕ 2022 ਨੂੰ ਹੋਇਆ ਜੀ ਸੌਰ ਸਿੰਘ ਹੋਇਆ ਜੀ ਚਵਾਲ ਤੇ ਵਿਆਹ ਇਸ ਕਰਕੇ ਹੋਇਆ ਕਿ ਬਾਹਰ ਚੱਲ ਜਾਗੇ ਦੋਵੇਂ ਜਾਣੇ ਤੇ ਜਦੋਂ ਵਿਆਹ ਤੋਂ ਪਹਿਲਾਂ ਜਿਹੜੀ ਸਾਡੀ ਗੱਲ ਹੋਈ ਕਿ ਦੋਵਾਂ ਨੇ ਇਕੱਠਿਆਂ ਜਾਣਾ ਜੀ ਬਾਹਰ ਉਸ ਤੋਂ ਬਾਅਦ ਮੁੜ ਕੇ ਤੁਸੀਂ ਫੀਸਾ ਫੂਸਾ ਸੈਂਡ ਕੀਤੀਆਂ ਪਾਏ ਪੂਰੇ ਸੈਂਡ ਕੀਤੇ ਉਸ ਤੋਂ ਬਾਅਦ ਸਾਨੂੰ ਬਿਨਾਂ ਦੱਸਣ ਤੋਂ ਬਾਰ ਕੈਨੇਡਾ ਦੀ ਫਾਈਲ ਲਾ ਕੇ ਕੁੜੀ ਕੱਲੀ ਕੈਨੇਡਾ ਚਲ ਗਈ ਜੀ ਕਿੰਨਾ ਸਮਝ ਚਲੋ ਇਹ 3 ਸਾਲ ਹੋ ਗਏ ਜੀ 6 ਸਾਲ ਹੋ ਗਏ ਕਿੰਨਾ ਸੱਚਾ ਕੰਮ ਹੋ ਗਿਆ ਜਿਹੜਾ ਸਾਡਾ ਕਰਤੀ ਸੀ ਉਹ ਸਾਢੇ 11 ਲੱਖ ਰੁਪਏ ਵੀਰ ਜੀ ਨੇ ਸੈਂਡ ਕੀਤਾ ਸਾਰੀਆਂ ਸਟੇਟਮੈਂਟਾਂ ਸਾਡੇ ਕੋਲ ਹੈ ਜੀ ਤੇ ਉਮੀਦ ਸੀ ਕਿ ਵਿਆਹ ਕਰਾਇਆ ਕੁੜੀ ਨਾਲ ਕੁੜੀ ਬਾਹਰ ਤੁਹਾਨੂੰ ਵੀ ਲੈ ਕੇ ਹਾਲਾਤ ਨੇ ਕੋਈ ਕੰਮ ਕਰੀ ਹੋਣਾ ਵਿਆਜ ਦੇਣ ਦੇ ਆ ਕਰਜ਼ਾ ਚੁੱਕ ਕੇ ਆਪਾਂ ਪੈਸੇ ਦਿੱਤੇ ਸੀ ਪਾਪਾ ਮੇਰੇ ਆਰਮੀ ਚ ਰਿਟਾਇਰ ਹੋਇਆ ਕੋਈ ਉਹਨਾਂ ਦੇ ਪੈਨਸ਼ਨ ਨੇ ਆਪਣੇ ਜੁੜੇ ਹੀ ਕੁਝ ਹੀ ਕਰਦਾ ਚੁੱਕਿਆ ਵਿਆਜ ਚੁੱਕੇ ਪੈਸੇ ਉਹ ਵਿਆਜ ਦੇਣ ਡਿਆ ਕੁਝ ਲਾਉਣ ਡੇ ਹੌਲੀ ਹੌਲੀ ਕਰਕੇ ਤੁਹਾਡੀ ਕੁੜੀ ਨਾਲ ਆਸੀ ਕੀ ਗੱਲਬਾਤ ਹੋਈ ਸੀ ਜਦੋਂ ਜਦੋਂ ਵੀਰ ਜੀ ਗਈ ਸੀ ਤੇ ਉਹਨੂੰ ਪਤਾ ਲੱਗਾ ਵੀ ਦਰਖਾਸਤਾਂ ਇਹਨਾਂ ਨੇ ਹੀ ਦੇਣੀਆਂ ਸ਼ੁਰੂ ਕੀਤੀਆਂ ਫਿਰ ਉਹਨੇ ਮੈਨੂੰ ਕਿਹਾ ਕਿ ਐਵੇਂ ਭੱਜ ਨਾ ਤੇਰੇ ਪੈਸੇ ਮੈਂ ਜਦੋਂ ਮਰਕੋ ਹੋਣਗੇ ਮੈਂ ਦੇ ਦਊਂਗੀ ਤੇ ਨਾ ਤੂੰ ਮੈਨੂੰ ਜਾਣ ਦਾ ਨਾਮ ਮੈਂ ਤੈਨੂੰ ਜਾਣਦੀ ਤੇਰੇ ਪੈਸੇ ਤੈਨੂੰ ਮਿਲ ਜਾਣਗੇ ਜਦੋਂ ਮਰਜ਼ੀ ਮੈਂ ਦੇ ਦਿਆਂ। ਇਹਨਾਂ ਸਮੂਹ ਤੋਂ ਬਸ ਗੱਲ ਇਹ ਵੀ ਵੀਰ ਜੀ 2022 ਦੇ ਤੁਰੇ ਆ ਤੇ 2000 ਆ ਪੰਜੀ ਵੀ ਖਤਮ ਹੋਣ ਵਾਲਾ ਹੈ। ਬਿੰਦਾਸ਼ ਕਰੋ ਠੱਗੀ ਆ ਜੀ ਸਾਢੇ 11 ਲੱਖ ਰੁਪਏ ਤੇ ਪੁਲਿਸ ਕੋਲ ਜੀ ਸ਼ਿਕਾਇਤ ਕੀਤੀ ਕਿ ਕਿੰਨੀ ਕਿਸੇ ਨੂੰ ਬਹੁਤ ਵਾਰ ਬੰਦੇ ਕੋਲ ਤੋਂ ਡੰਕ ਸਾਡੇ ਪਿੰਡ ਦੇ ਸਰਪੰਚ ਜੀ ਸਾਬਕਾ ਸਰਪੰਚ ਰਿੰਕੂ ਵੀਰ ਜੀ ਉਹਨਾਂ ਕੋਲ ਫਿਰਹੀਂ ਗਏ ਉਹਨਾਂ ਨੇ ਸਾਡੇ ਨਾਲ ਤੁਰ ਕੇ ਫਿਰ ਦਰਖਾਸਤਾਂ ਦਰਖੋਸ਼ਾਂ ਦਿੱਤੀਆਂ ਤੇ ਬਿਹਾਤੀ ਪੁਲਿਸ ਨੇ ਕਿਹਾ ਨੇ ਕੋਈ ਮਤਲਬ ਕਾਰਵਾਈ ਨਹੀਂ ਕੀਤੀ ਮੋੜ ਦਿੰਦੇ ਰਹਾ ਇਹਦੇ ਵਿੱਚ ਅਸੀਂ ਕੁਝ ਨਹੀਂ ਕਰ ਸਕਦੇ ਕੱਲ ਆਇਓ ਪਰਸੂ ਆਇਓ ਫਿਰ ਇਹ ਹਾਈ ਕੋਰਟ ਰੇਟ ਲਾ ਕੇ ਫਿਰ ਪਰਚਾ ਦਰਜ ਕਰਾਇਆ ਮਾਮਲਾ ਦਰਜ ਕਰ ਲਿੱਤਾ ਗਿਆ ਮਾਮਲਾ ਦਰਜ ਕਰ ਦਿੱਤਾ ਗਿਆ ਪਹਿਲਾਂ ਥਾਣਾ ਲੋਪੋਗੇ ਹੁੰਦਾ ਬਾਅਦ ਲੱਗਾ ਵੀ ਤੁਹਾਨੂੰ ਇਹ ਨਹੀਂ ਚਲਾ ਮੰਨਿਆ ਜਾ ਸਕਦਾ ਸਾਰੇ ਪਰਿਵਾਰ ਖਿਲਾਫ ਜਿਹਨਾਂ ਨੇ ਸਾਡੇ ਨਾਲ ਠੱਗੀ ਕੀਤੀ ਸਾਰੇ ਸਾਜ਼ਿਸ਼ੀਆਦਿ ਦਾ ਜਸਪਾਲ ਸਿੰਘ ਕੁੜੀ ਦੇ ਡੈਡੀ ਦਾ ਨਾਮ ਹੈ ਦਲਬੀਰ ਕਰੋ ਦੀ ਮੰਮੀ ਦਾ ਨਾਮ ਹੈ ਗਰਜੀਤ ਕਰੋ ਦੀ ਵੱਡੀ ਭੈਣ ਦਾ ਨਾਮ ਆ ਰਣਾਲਾਲ ਸਿੰਘ ਜੀ ਦਾ ਨਾਮ ਸੁਮਨਦੀਪ ਜਿਹੜੀ ਪੁਲਿਸ ਚ ਜਿੰਨੇ ਮਤਲਬ ਸਾਡੇ ਪੈਰ ਹੀ ਨਹੀਂ ਲੱਗਦੇ ਦਫਰ ਕਾਲੇ ਉਹ ਪੁਲਿਸ ਚੱਲ ਜਾਈਏ ਕਿ ਕੀ ਗੱਲ ਹੈ ਜੋ ਪੱਟਾ ਦਰਜ ਹੋ ਗਿਆ ਪੁਲਿਸ ਕੋਲ ਕਰੂਗਾ ਕੀ ਵਜ੍ਹਾ ਸਮਝ ਪੂਰੀ ਕੁੜੀ ਪੁਲਸਨ ਤੇ ਹੁਣ ਕਰਕੇ ਹੋਰ ਡੈਡੀਓ ਤਾਂ ਕਹਿੰਦਾਂ ਪੁਲਿਸ ਤੇ ਮੈਂ ਜੇਬ ਤੇ ਪਾ ਕੇ ਕਹਿੰਦਾ ਦੱਸਣ ਤੋਂ ਇਹਨਾਂ ਨੇ ਬਾਹਰ ਕੱਲ ਦਿੱਤੀ ਹਲਾ ਜੋ ਤਰ ਕੋਈ ਲੱਗਦਾ ਲਾਲਾ ਸਾਨੂੰ ਦੱਸਿਆ ਵੀ ਹੁਣ ਪੈਸੇ ਸਾਰੇ ਤੁਸੀਂ ਮੰਗੇ ਹੋ ਕਰਦੇ ਆ ਕਿ ਸਾਡੇ ਜਿਹੜੇ ਤੈ ਸਾਨੂੰ ਵਾਪਸ ਕੀਤੇ ਹਨ ਕੁੜੀ ਨਾਲ ਦਿੱਤਾ ਇਹਨਾਂ ਨੂੰ ਅਰੈਸਟ ਕੀਤਾ ਜਾਵੇ ਜਦੋਂ ਵਿਆਹ ਇਹ ਕੁੜੀ ਤੁਹਾਡੇ ਘਰ ਆਈ ਸੀ ਉਹ ਬੋਚਾ ਨਹੀਂ ਆਈ ਆਈ ਸੀ ਕਿ ਵਿਆਹ ਕਰਾਉਂਗਾ ਬਾਈਸ ਇਹਨਾਂ ਟਾਈਮ ਤੇ ਆਪਣਾ ਪ੍ਰੋਸੈਸ ਕਰਾਉਂਗਾ ਪਰ ਲੱਗਦਾ ਉਹਦੇ ਪਾਣੀ ਹੋਊਗਾ ਉਸ ਤੋਂ ਬਾਅਦ ਮੁੜ ਕੇ ਪਾਣੀ ਪਾਣੀ ਆ ਜੀ ਪਹਿਲੇ ਵੀ ਬੁਆ ਬੈਠੇ ਆ ਤੇ ਕਰਜ਼ਾ ਵੀ ਲਾਉਣ ਡਿਆ ਤੇ ਵਿਆਜ ਵੀ ਤਾਰਨ ਡੇ ਮੈਂ ਪੁੱਛਿਆ ਕਿ ਰਮਨ ਕਿੱਥੇ ਆ ਘਰ ਦਾ ਗੁਜ਼ਾਰਾ ਇਦਾਂ ਵਿੱਚ ਪ੍ਰਾਈਵੇਟ ਜੌਬ ਕਰੀਦੀ ਆ ਪਾਪਾ ਜਿਹੜੀ ਪੈਨਸ਼ਨ ਹੁੰਦੀ ਆ ਉਹ ਵਿਆਜ ਚ ਨਿਕਲ ਨਿਕਲ ਜਾਂਦੀ ਆ ਉਹਨਾਂ ਮਿਲ ਕੇ ਮਿਲ ਕੇ ਜੋ ਤਰ੍ਹਾਂ ਤੂੰ ਕਰਦਾ ਅਹ ਜੀ ਕੀ ਨਾਮ ਲੈਂਦਾ ਮੇਰਾ ਨਾ ਜੀ ਰਿੰਕੂ ਮੇਰਾ ਪਿੰਨ ਚੱਕ ਨਹੀਂ ਦਿਖਣ ਹਲਕਾਰ ਐਸਾਂ ਸੀ ਮੈਂ ਸਾਬਕਾ ਸਰਪੰਚ ਜੀ ਤੁਹਾਡੇ ਕੋਲ ਇਸ ਤਰ੍ਹਾਂ ਦੀ ਕਮਾਮਲਾ ਪਹੁੰਚਾ ਲਗਾਤਾਰ ਪੰਜਾਬ ਦੇ ਇਸ ਛੱਗੀ ਦੇ ਖਾਸ ਕਰਕੇ ਜਿਹੜੇ ਆਪਣੇ ਨੌਜਵਾਨ ਮੁੰਡੇ ਨੇ ਉਹ ਥੱਗੇ ਦਾ ਸ਼ਿਕਾਰ ਬਣ ਜਾਂਦੇ ਆ ਤੁਹਾਡੇ ਤੱਕ ਪਹੁੰਚੇ ਸੀ ਕਿ ਹੁਣ ਕੀ ਤੁਸੀਂ ਕਾਰਵਾਈ ਕਰਦੇ ਹੋ ਕੀ ਕੀ ਕੁਝ ਕਹਿਣਾ ਚਾਹੁੰਦੇ ਹੋ ਕਿ ਇਸ ਤਰ੍ਹਾਂ ਦੀ ਕਾਰਵਾਈ ਤੁਸੀਂ ਮੰਗ ਕਰਦੇ ਮੈਂ ਜੀ ਚਾਹੁੰਦਾ ਵੀ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਗਰੀਬਾਂ ਨੂੰ ਬڑے ਜਦੋਂ ਯਹਰ ਕਰਕੇ ਇਹਨਾਂ ਦੀ ਐਫਆਰ ਦਰਜ ਕਰਵਾਈ ਗਈ ਹੈ ਜੀ ਇਹ ਐਫਆਰ ਦਰਜ ਜਿਹੜੀ ਕਰਵਾਈ ਹੈ ਹਾਈ ਕੋਰਟੋਂ ਕਰਾਈ ਗਈ ਹੈ ਜੀ ਥੱਲੋਂ ਤੇਨ ਦੀ ਐਫਆਰ ਦਰਜ ਹੋ ਜਾਂਦੀ ਨਹੀਂ ਜੇ ਆਪਾਂ ਕਿਤੇ ਵੀ ਜਾਂਦੇ ਹਾਂ ਦਫਤਰ ਦਾਖਲ ਦਰਖਾਸਤ ਹੋ ਜਾਂਦੀ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਜੀ ਬੜੀ ਔਖੀ ਐਫਆਰ ਦਾ ਜਗਰਾਈ ਹੈ ਦੋਸ਼ੀਆਂ ਨੂੰ ਰਸਤ ਕਰਨਾ ਚਾਹੀਦਾ ਜੀ ਜੀ ਵਜ੍ਹਾ ਕੇ ਸਮਾਜ ਦੇ ਵਿੱਚ ਨਾ ਕੋਈ ਰੇਟ ਹੈ ਹਾਈ ਕੋਰਟ ਤੇ ਟਪਾਈ ਘਾਟੀ ਪੁਲਿਸ ਦੀ ਸੀਗੀ ਉੱਪਰ ਤੋਂ ਹੋ ਰਹੀ ਥਾਣੇ ਸੀਗੇ ਐਸਐਸਪੀ ਸਾਹਿਬ ਨੇ ਹੋਰ ਵੀ ਅਕਸਰ ਨੇ ਸਿੱਧਾ ਤੋਂ ਹਾਈ ਕੋਰਟ ਦਾ ਰੁਖ ਕੀਤਾ ਕੀ ਵਜ੍ਹਾ ਵਜ੍ਹਾ ਜੀ ਉਹਨਾਂ ਦੀ ਇੱਕ ਬੇਟੀ ਤੇ ਉਹਨਾਂ ਦੇ ਇੱਕ ਸਾਇ ਗੁਰਲਾਲ ਸਿੰਘ ਹੈ ਉਹ ਵੀ ਸਰਕਾਰੀ ਮੁਲਾਜ਼ਮ ਹੈ ਉਹਨਾਂ ਕਰਕੇ ਇਹਨਾਂ ਗਰੀਬਾਂ ਦੀ ਕੋਈ ਸੁਣਾਈ ਨਹੀਂ ਸੀ ਹੋਰ ਵਾਜੇ ਕਿਤੇ ਵੀ ਨਹੀਂ ਤੁਣ ਕੀ ਮੰਗ ਕਰਦੇ ਮੰਗ ਕਰਨਾ ਚਾਹੁੰਦੇ ਨੇ ਗਰੀਬਾਂ ਨੂੰ ਇਨਸਾਫ ਮਿਲਣਾ ਚਾਹੀਦਾ ਵਾ ਜੀ ਠੀਕ ਹੈ ਜੀ ਕੀ ਨਾਮ ਹੈ ਮੇਰਾ ਨਾਮ ਜੀ ਦਲਵੀਰ ਸਿੰਘ ਹੈ ਪਿੰਡ ਮੇਰਾ ਚੱਕ ਮਿਸ਼ਰੀ ਖਾਨ ਹੈ ਜੀ ਤੁਸੀਂ ਆਪਣੇ ਮੁੰਡੇ ਦਾ ਵਿਆਹ ਕਰਾਇਆ ਉੱਥੇ ਵੀ ਖਰਚਾ ਆਇਆ ਕੁੜੀ ਬਾਹਰ ਭੇਜੀ ਉਮੀਦ ਸੀ ਕਿ ਤੁਹਾਡਾ ਫਿਊਚਰ ਸੈੱਟ ਹੋਏਗਾ ਪੂਰਾ ਪਰਿਵਾਰ ਦਾ ਸੈੱਟ ਹੋਏਗਾ ਪਰ ਕੁੜੀ ਹੁਣ ਬਾਹਰ ਚਲ ਕੇ ਤੁਹਾਨੂੰ ਬੁਲਾ ਨਹੀਂ ਰਹੀ ਪਛਾਨ ਨਹੀਂ ਰਹੀ ਕੀ ਕੁਝ ਕਹਿਣਾ ਚਾਹੋਗੇ ਵੇਖੋ ਜੀ ਇਹ ਆਪਾਂ ਦੇ ਵਿਆਹ ਕੀਤਾ ਸੀ ਵੀ ਚਲੋ ਦੋਵੇਂ ਜੀ ਜਾ ਕੇ ਰਲ ਮਿਲ ਕੇ ਆਪਣਾ ਚੰਗਾ ਭਵਿੱਖ ਬਣਾਉਣਗੇ। ਉਹਨੂੰ ਕੁੜੀ ਸਾਡੇ ਨਾਲ ਧੋਖਾ ਕਰ ਗਈ ਆ। ਅਸੀਂ ਭਗਵੰਤ ਮਾਨ ਸਰਕਾਰ ਜੀ ਦੇ ਅੱਗੇ ਇਹੋ ਅਪੀਲ ਕਰਦੇ ਹਾਂ ਕਿ ਇਹਨਾਂ ਨੂੰ ਇਨਸਾਫ ਦਵਾਇਆ ਜਾਵੇ। ਕਿ ਪੁਲਿਸ ਵੱਲੋਂ ਪਾ ਮਾਮਲਾ ਦਰਜ ਕਰੀ ਤਾ ਗਿਆ। ਹਾਂ ਜੀ ਪੁਲਿਸ ਵੱਲੋਂ ਮਾਮਲਾ ਕਈ ਵਾਰ ਹੀ ਰਿਪੋਰਟ ਕੀਤੀ ਐ ਪੁਲਿਸ ਨੇ ਮਾਮਲਾ ਦਰਜ ਨਹੀਂ ਕੀਤਾ ਕਿਉਂਕਿ ਜੋੜੀ ਉਹਨਾਂ ਦੀ ਲੜਕੀ ਐ ਸੁਮਨਦੀਪ कौर ਉਹਨੇ ਕਿਤੇ ਵੀ ਪੈਰ ਨਹੀਂ ਲੱਗਣ ਦਿੱਤੇ। ਤੇ ਹਾਂ ਜੀ ਤੇਤੇ ਵੀ ਇਧਰ ਕਾਜਦੇ ਨੇ ਉਹ ਪਿਆਰ ਨਹੀਂ ਲੱਗਣ ਦਿੰਦੀ ਰਹੀ ਹੁਣ ਅਸੀਂ ਹਾਈ ਕੋਰਟ ਤੱਕ ਪਹੁੰਚ ਕੇ ਇਹਨਾਂ ਦੇ ਰੇਟ ਪਾ ਗਏ ਪਰਚਾ ਕਰਾਇਆ ਅਜੇ ਤੱਕ ਕੋਈ ਸੁਣਵਾਈ ਨਹੀਂ ਹੋਈ ਤੇ ਸਾਡਾ ਇਹੋ ਹੀ ਮੰਗ ਹੈ ਕਿ ਸਾਡੀ ਇਨਸਾਫ ਦੋਇਆ ਜਾਵੇ ਚਾਹੇ ਹਾਂਜੀ ਤੇ ਜਿਹੜੇ ਪਰਿਵਾਰ ਹੈ ਕੁੜੀ ਵਾਲੇ ਦਾ ਪਰਿਵਾਰ ਕੀ ਕੁਝ ਕਹਿੰਦਾ ਤੁਹਾਨੂੰ ਕੋਈ ਕਦੇ ਗੱਲਬਾਤ ਤਾਂ ਕੀਤੀ ਹੁੰਦੀ ਕੁੜੀ ਵਾਲਿਆਂ ਦਾ ਪਰਿਵਾਰ ਚੰਨਾ ਤੇ ਗੱਲਬਾਤ ਕਰਦਾ ਹੀ ਨਾ ਫੋਨ ਤੇ ਨਾ ਗੱਲ ਨਾਲ ਕੋਈ ਬਾਤ ਕਰਦੇ ਨਹੀਂ ਇਹ ਨਹੀਂ ਕਰਦੇ ਹਾਂ ਠੀਕ ਹੈ ਹਾਂਜੀ